ਇਹ ਅਠਾਨਵੇਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਮੂਹਰਲੇ ਟਾਇਰ ਹੈਗੇ ਅੱਸੀ ਪੈਸੇ, ਮਗਰਲੇ ਹੈਗੇ ਪੰਤਾਲੀ ਪੈਸੇ ਟਾਇਰ।
ਠੀਕ ਹੈ ਜੀ।
ਰੰਗ ਰੂਪ ਦਾ ਸਾਰਾ ਓਰੀਜਨਲ, ਇੰਜਨ ਗੇਅਰ ਦਾ ਬਹੁਤ ਜ਼ਿਆਦਾ ਚੰਗਾ ਟਰੈਕਟਰ। ਨੰਬਰ ਹਰਿਆਣਾ ਵੀਰੇ ਇਹ।
ਠੀਕ ਹੈ ਜੀ।
ਟਾਇਰ ਮੂਹਰੇ ਹੈਗੇ ਸੱਤਰ ਪਝੱਤਰ ਪੈਸੇ ਜੀ, ਮਗਰ ਪੈਂਹਠ ਪੈਸੇ ਆ ਜੀ।
ਹਾਂਜੀ। ਠੀਕ ਹੈ ਜੀ।
ਸਾਰਾ ਓਰੀਜਨਲ, ਹਜੇ ਤੱਕ ਜਾਲੀ ਜੁਲੀ ਨਾਲ ਦੀ ਆ ਟਰੈਕਟਰ ਨੂੰ, ਸਾਰਾ ਜੈਨੂਅਨ ਹੈ। ਇਹ ਹੈਗਾ ਜੀ ਅੱਠ ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈ।
ਹਾਂਜੀ।
ਟਾਇਰ ਹੈਗੇ ਨੱਬੇ ਪੈਸੇ ਟਰੈਕਟਰ ਨੂੰ ਚਾਰੇ, ਡਬਲ ਕਲੱਚ ਹੈ ਜੀ, ਸਾਰਾ ਓਰੀਜਨਲ ਹਜੇ ਤੱਕ।
ਠੀਕ ਹੈ ਜੀ। ਹਾਂ
ਉੱਨੀ ਸੌ ਸਤਾਨਵੇਂ ਮਾਡਲ ਹੈ ਜੀ, ਡਬਲ ਕਲੱਚ ਹੈ, ਸਾਰਾ ਓਰੀਜਨਲ ਹਜੇ ਤੱਕ।
ਹਾਂਜੀ। ਹਾਂਜੀ।
ਜਿਹੜਾ ਪ੍ਰਾਈਮਰ ਨਿਕਲਦਾ ਹੈ ਓਰੀਜਨਲਟੀ ਦੇ ਨਿਕਲਦਾ ਹੈਗਾ, ਹਜੇ ਸਾਰਾ ਓਰੀਜਨਲ, ਪੰਜਾਬ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਟਾਇਰ ਹੈਗੇ ਟਰੈਕਟਰ ਨੂੰ ਮੂਹਰੇ ਸੱਤਰ ਪਝੱਤਰ ਪੈਸੇ, ਮਗਰ ਹੈਗੇ ਸਹੀ ਅੱਧੇ। ਇਹ ਦੋ ਹਜ਼ਾਰ ਦੋ ਮਾਡਲ ਹੈ, ਪੰਜਾਬ ਨੰਬਰ ਹੈ, ਡਬਲ ਕਲੱਚ ਹੈ, ਟਰੈਕਟਰ ਸਾਰਾ ਓਰੀਜਨਲ ਹੈ।
ਹਾਂਜੀ।
ਇਹ ਦੋ ਹਜ਼ਾਰ ਮਾਡਲ ਹੈ ਪੂਰਾ ਜੀ, ਇਹ ਨੰਬਰ ਹਰਿਆਣਾ ਜੀ।
ਹਾਂਜੀ। ਨੰਬਰ ਹਰਿਆਣਾ।
ਹਾਂ, ਟਰੈਕਟਰ ਪੂਰਾ ਚੰਗਾ ਜੀ।
ਠੀਕ ਹੈ।
ਮਗਰ ਟਾਇਰ ਹੈਗੇ ਟਰੈਕਟਰ ਨੂੰ ਸੱਤਰ ਪੈਸੇ, ਮੂਹਰੇ ਹੈਗੇ ਅੱਸੀ ਪੈਸੇ।
ਹਾਂਜੀ।
ਜਮਾਂ ਨਵਾਂ ਟਰੈਕਟਰ, ਚੌਦਾਂ ਸੌ ਘੰਟਾ ਚੱਲਿਆ ਵਾ, ਨਾਲ ਦੇ ਟਾਇਰ ਆ ਟਰੈਕਟਰ ਨੂੰ।
ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor ਮੰਡੀ ਤੇ ਪਹੁੰਚੇ ਸੀ ਜਿੱਥੇ ਨਿੱਕਾ ਦਿਉਣ ਜੁੜਿਆ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਬਾਈ?
ਹੋਰ ਠੀਕ ਹੈ ਭਰਾ?
ਵਧੀਆ ਵਧੀਆ ਬਾਈ।
ਚੜ੍ਹਦੀ ਕਲਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕੁ ਟਰੈਕਟਰ ਨੇ ਨਿੱਕੇ?
ਹੈਗੇ ਅੱਜ ਸੱਤ ਟਰੈਕਟਰ ਹੈ ਜੀ, ਸਾਰੇ ਫਾਰਮ ਫਾਰਮ ਟਰੈਕ ਹੀ ਹੈ ਸਾਰੇ ਜੀ।
ਸੱਤ ਟਰੈਕਟਰ ਫਾਰਮ ਟਰੈਕ ਹੀ ਨੇ।
ਹਾਂ, ਇੱਕ ਪਚਵੰਜਾ ਜੀ, ਦੂਜੇ ਸੱਠ ਹੀ ਆ ਸਾਰੇ।
ਫਾਰਮ। ਹਾਂਜੀ ਠੀਕ ਹੈ। ਤੇ ਕਾਪੀ ਕਾਗਜ਼ਾਂ ਦੇ?
ਕਾਪੀ ਕਾਗਜ਼ ਓਕੇ ਜੀ, ਵਿੱਚ ਪੰਜਾਬ ਵੀ ਹੈ, ਵਿੱਚ ਹਰਿਆਣਾ ਦੋਵੇਂ।
ਠੀਕ ਹੈ। ਪੰਜਾਬ ਨੰਬਰ ਵਿੱਚ ਹਰਿਆਣਾ ਵੀ ਆ, ਵਿੱਚ ਪੰਜਾਬ ਵੀ ਆ।
ਹਾਂ,
ਠੀਕ। ਹੁਣ ਆਪਾਂ ਆਹ ਸੱਠ ਤੋਂ ਸਟਾਰਟ ਕਰਦੇ ਆ। ਨਿੱਕੇ ਦੱਸੀ ਇਹਦੇ ਬਾਰੇ।
ਇਹ ਅਠਾਨਵੇਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ।
ਹਾਂਜੀ ਹਾਂਜੀ।
ਮੂਹਰਲੇ ਟਾਇਰ ਹੈਗੇ ਅੱਸੀ ਪੈਸੇ, ਮਗਰਲੇ ਹੈਗੇ ਪੰਤਾਲੀ ਪੈਸੇ ਟਾਇਰ।
ਠੀਕ ਹੈ ਜੀ।
ਰੰਗ ਰੂਪ ਦਾ ਸਾਰਾ ਓਰੀਜਨਲ, ਇੰਜਨ ਗੇਅਰ ਦਾ ਬਹੁਤ ਜ਼ਿਆਦਾ ਚੰਗਾ ਟਰੈਕਟਰ।
ਠੀਕ ਹੈ। ਤੇ ਮਾਡਲ ਕਿੰਨੇ ਰਹੂ ਇਹ?
ਇਹ ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਕਰ, ਦੇਣਾ ਦੇ ਦਿਆਂਗੇ ਇੱਕ ਪਚਵੰਜਾ ਦਾ ਜੀ ਬਸ।
ਦੇਣਾ ਇੱਕ ਪਚਵੰਜਾ ਦਾ।
ਹੂੰ, ਹੋ ਜੂ ਮੌਕੇ ਤੇ ਜਿਹੜਾ ਕੋਈ।
ਤੇ ਹੋਰ ਵੀ ਹੋ ਜੂ, ਇੱਕ ਪੰਜਾਹ ਦਾ ਲੈ ਜਿਓ ਯਾਰ। ਤੇ ਪੂਰਾ ਚੰਗਾ ਟਰੈਕਟਰ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਰੰਗ ਪੇਂਟ ਦਾ ਸਾਰਾ ਰੇ ਨਾਲ।
ਸਾਰਾ ਓਰੀਜਨਲ ਹੈ।
ਤੇ ਮੂਹਰੇ ਆ ਗਿਆ ਪਚਵੰਜਾ ਦਾ ਫਾਰਮ।
ਫਾਰਮ ਟਰੈਕ ਪਚਵੰਜਾ ਜੀ, ਮਾਡਲ ਹੈਗਾ ਉੱਨੀ ਸੌ ਅਠਾਨਵੇਂ ਜੀ, ਨੰਬਰ ਹਰਿਆਣਾ ਵੀਰੇ ਇਹ।
ਇਹਦੇ ਬਾਰੇ ਦੱਸੀ ਬਾਈ। ਹਾਂਜੀ। ਠੀਕ ਹੈ ਜੀ।
ਟਾਇਰ ਮੂਹਰੇ ਹੈਗੇ ਸੱਤਰ ਪਝੱਤਰ ਪੈਸੇ ਜੀ, ਮਗਰ ਪੈਂਹਠ ਪੈਸੇ ਆ ਜੀ।
ਹਾਂਜੀ। ਠੀਕ ਹੈ ਜੀ।
ਸਾਰਾ ਓਰੀਜਨਲ ਹਜੇ ਤੱਕ, ਜਾਲੀ ਜੁਲੀ ਨਾਲ ਦੀ ਆ ਟਰੈਕਟਰ ਨੂੰ, ਸਾਰਾ ਜੈਨੂਅਨ ਹੈ ਹਜੇ ਤੱਕ।
ਠੀਕ ਹੈ, ਸਾਰਾ ਰੇ ਨਾਲ ਹੈ।
ਹਾਂ, ਰੰਗ ਰੂਪ ਦਾ ਓਰੀਜਨਲ ਹੈ, ਇੰਜਨ ਗੇਅਰ ਦਾ ਬਹੁਤ ਜ਼ਿਆਦਾ ਚੰਗਾ ਟਰੈਕਟਰ ਹੈ।
ਹਾਂਜੀ।
ਤੇ ਇਹਦੀ ਡਿਮਾਂਡ ਹੈਗੀ ਹੈ ਜੀ ਇੱਕ ਲੱਖ ਅਠਵੰਜਾ ਹਜ਼ਾਰ, ਅਠਵੰਜਾ ਹਜ਼ਾਰ, ਦੇਣਾ ਡੇਢ ਲੱਖ ਦਾ ਜੀ।
ਇੱਕ ਲੱਖ ਅਠਵੰਜਾ। ਦੇਣਾ ਕਿੰਨੇ ਦਾ? ਡੇਢ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹੂੰ,
ਬਾਕੀ ਮੌਕੇ ਤੇ ਹੋਰ ਹਲਕਾ ਫੁਲਕਾ ਮਾਨਤਾਨ ਹੋ ਜੂ। ਚੰਗਾ ਟਰੈਕਟਰ ਹੈ।
ਪੂਰਾ ਚੰਗਾ ਟਰੈਕਟਰ ਹੈ ਜੀ।
ਤੇ ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਸੱਠ ਫਾਰਮ ਫੇਰ। ਦੱਸਿਓ ਜੀ।
ਇਹ ਹੈਗਾ ਜੀ ਅੱਠ ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈ।
ਹਾਂਜੀ।
ਟਾਇਰ ਹੈਗੇ ਨੱਬੇ ਪੈਸੇ ਟਰੈਕਟਰ ਨੂੰ ਚਾਰੇ, ਡਬਲ ਕਲੱਚ ਹੈ ਜੀ, ਸਾਰਾ ਓਰੀਜਨਲ ਹਜੇ ਤੱਕ।
ਠੀਕ ਹੈ ਜੀ। ਹਾਂ, ਸਾਰਾ ਰੇ ਨਾਲ ਹੈ।
ਹਾਂ, A to Z Punjab ਨੰਬਰ ਹੈ।
ਠੀਕ ਠੀਕ ਹੈ ਜੀ।
ਹਜੇ ਤੱਕ ਐਂਡ ਵਗੈਰਾ ਨਾਲ ਦੇ ਪਏ ਆ ਟਰੈਕਟਰ ਨੂੰ, ਕੁਛ ਵੀ ਨਹੀਂ ਹਜੇ, ਮਗਰਾੜ ਜਮਾਂ ਸਾਫ ਸੁਥਰੇ ਚਿੱਟੇ ਪਏ ਹੈਗੇ, ਕਿਤੋਂ ਗਲੇ ਪਲੇ ਨਹੀਂ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੂਰਾ ਚੰਗਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ, ਪੂਰਾ ਚੰਗਾ, ਉਨਾ ਹੀ ਜਿੰਨਾ ਸ਼ਕਲ ਦਾ ਚੰਗਾ ਉਨਾ ਹੀ ਇੰਜਨ ਗੇਅਰ ਦਾ।
ਪੂਰਾ ਚੰਗਾ ਟਰੈਕਟਰ। ਇੰਜਨ ਗੇਅਰ ਦਾ ਵੀ ਉਨਾ ਹੀ ਆ।
ਪੰਜਾਬ ਨੰਬਰ ਹੈ, ਡਬਲ ਕਲੱਚ ਹੈ ਜੀ।
ਪੰਜਾਬ ਨੰਬਰ ਹੈ, ਡਬਲ ਕਲੱਚ ਹੈ, ਅੱਠ ਮਾਡਲ ਹੈ, ਤੇ ਰੇਟ ਦੋ ਪਚਾਸੀ ਹੈ।
ਹੂੰ, ਦੋ ਪਚਾਸੀ ਜੀ, ਦੋ ਦੋ ਪਝੱਤਰ ਦਾ।
ਦੇਣਾ ਕਿੰਨੇ? ਦੋ ਲੱਖ ਪਚੱਤਰ ਹਜ਼ਾਰ ਦਾ ਬਾਈ ਕਹਿੰਦਾ, ਦੋ ਸੱਤਰ ਦਾ ਲੈ ਜਿਓ ਮਿੱਤਰੋ। ਘੈਂਟ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ। ਮੂਹਰੇ ਆ ਗਿਆ ਸੱਠ ਫਾਰਮ ਫੇਰ, ਦੱਸਿਓ ਜੀ।
ਇਹ ਉੱਨੀ ਸੌ ਸਤਾਨਵੇਂ ਮਾਡਲ ਹੈ ਜੀ, ਡਬਲ ਕਲੱਚ ਹੈ, ਸਾਰਾ ਰੀਨਲ ਹਜੇ ਤੱਕ ਜਿਹੜਾ ਪ੍ਰਾਈਮਰ ਨਿਕਲਦਾ ਹੈ ਰੀਨਲਟੀ ਦੇ ਨਿਕਲਦਾ ਹੈਗਾ, ਹਜੇ ਸਾਰਾ ਰੀਨਲ ਆ, ਪੰਜਾਬ ਨੰਬਰ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਟਾਇਰ ਹੈਗੇ ਟਰੈਕਟਰ ਨੂੰ ਮੂਹਰੇ ਸੱਤਰ ਪਝੱਤਰ ਪੈਸੇ, ਮਗਰ ਹੈਗੇ ਸਹੀ ਅੱਧੇ।
ਠੀਕ ਹੈ ਜੀ,
ਪੂਰਾ ਚੰਗਾ ਟਰੈਕਟਰ ਹੈ, ਇੰਜਨ ਗੇਅਰ ਵੀ ਪੂਰਾ ਚੰਗਾ ਟਰੈਕਟਰ ਦਾ, ਸਾਰਾ ਰੀਨਲ ਹਜੇ ਤੱਕ, ਕੱਲਾ ਬੰਪਰ।
ਠੀਕ ਹੈ ਜੀ, ਸਾਰਾ ਰੇਨ ਨਾਲ ਹੈ।
ਹਾਂ, ਆਹ ਚੀਜ਼ ਰੀਨਲਟੀ ਦੇ ਹੋਊਗੀ ਪੀਲ ਕਿਸੇ ਨੂੰ,
ਠੀਕ ਹੈ, ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਚੰਗਾ ਹੈ, ਇੰਜਨ ਗੇਅਰ ਦਾ ਵੀ ਚੰਗਾ ਹੈ।
ਪੂਰਾ ਚੰਗਾ। ਹੂੰ
ਡਬਲ ਕਲੱਚ ਚ ਸਤਾਨਵੇਂ ਮਾਡਲ, ਇੱਕ ਅਠਾਹਠ ਡਿਮਾਂਡ ਹੈ। ਦੇਣਾ ਕਿੰਨੇ ਦਾ?
ਦੇਣਾ ਇੱਕ ਪਚਵੰਜਾ ਦਾ ਬਸ।
ਇੱਕ ਲੱਖ ਪਚਵੰਜਾ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਹੈ। ਮੂਹਰੇ ਆ ਗਿਆ ਸੱਠ ਫਾਰਮ, ਦੱਸਿਓ ਬਾਈ ਜੀ।
ਇਹ ਦੋ ਹਜ਼ਾਰ ਦੋ ਮਾਡਲ ਹੈ, ਪੰਜਾਬ ਨੰਬਰ ਹੈ, ਡਬਲ ਕਲੱਚ ਹੈ, ਟਰੈਕਟਰ ਸਾਰਾ ਰੀਜਨਲ ਹੈ।
ਹਾਂਜੀ, ਠੀਕ ਹੈ ਜੀ,
ਟਰੈਕਟਰ ਨੂੰ ਮੂਹਰੇ ਟਾਇਰ ਹੈਗੇ ਪਝੱਤਰ ਪੈਸੇ, ਮਗਰ ਹੈਗੇ ਹੈਗੇ ਪੈਂਹਠ ਪੈਸੇ।
ਹਾਂਜੀ, ਠੀਕ ਹੈ ਜੀ। ਤੇ ਦੋ ਹਜ਼ਾਰ ਦੋ ਮਾਡਲ, ਪੰਜਾਬ ਨੰਬਰ ਤੇ ਰੰਗ ਪੇਂਟ ਦਾ ਰੇਨ ਨਾਲ।
ਦੋ ਹਜ਼ਾਰ ਦੋ ਮਾਡਲ ਹੈ ਜੀ, ਪੰਜਾਬ ਨੰਬਰ ਹੈ,
ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਰੀਜਨਲ ਦੀ ਡਬਲ ਕਲੱਚ ਆ, ਪੂਰਾ ਚੰਗਾ ਇੰਜਨ ਗੇਅਰ ਵੀ, ਸਾਰਾ ਸਮਾਨ ਨਾਲ ਆ ਟਰੈਕਟਰ ਨੂੰ, ਮਗਰਾੜ ਮਰੂੜ ਨਾਲ ਦੇ ਹਜੇ ਤੱਕ ਕੋਈ ਚੇਂਜ ਨਹੀਂ ਹੋਏਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਐਂਡ ਵਾਲੀ ਕਟਾਈ ਆ ਗਈ।
ਹਾਂ ਹਾਂਜੀ,
ਡਬਲ ਕਲੱਚ ਚ ਦੋ ਦੋ ਹਜ਼ਾਰ ਦੋ ਮਾਡਲ, ਦੋ ਪੱਚੀ ਡਿਮਾਂਡ,
ਇਹ ਇਹ ਦੇ ਦਿਆਂਗੇ ਜੀ ਦੋ ਲੱਖ ਦਸ ਹਜ਼ਾਰ ਦਾ ਬਸ।
ਦੋ ਲੱਖ ਦਸ ਹਜ਼ਾਰ ਦਾ ਬਾਈ ਕਹਿੰਦਾ ਮਿੱਤਰੋ। ਬਾਕੀ ਮੌਕੇ ਤੇ ਹੋਰ ਵੀ ਹਲਕਾ ਫੁਲਕਾ ਮਾਨਤਾਨ ਕੀਤਾ ਜਾਊ। ਮੂਹਰੇ ਫੇਰ ਸੱਠ ਫਾਰਮ ਆ ਗਿਆ।
ਇਹ ਦੋ ਹਜ਼ਾਰ ਮਾਡਲ ਆ ਪੂਰਾ ਜੀ, ਇਹ ਨੰਬਰ ਹਰਿਆਣਾ ਜੀ।
ਹਾਂਜੀ, ਨੰਬਰ ਹਰਿਆਣਾ, ਠੀਕ ਹੈ।
ਹਾਂ, ਟਰੈਕਟਰ ਪੂਰਾ ਚੰਗਾ ਜੀ, ਮਗਰ ਟਾਇਰ ਹੈਗਾ ਟਰੈਕਟਰ ਨੂੰ ਸੱਤਰ ਪੈਸੇ, ਮੂਹਰੇ ਹੈਗੇ ਅੱਸੀ ਪੈਸੇ, ਸਾਰ ਸਾਰਾ ਰੀਜਨਲ ਹੈ ਜੀ।
ਹਾਂਜੀ, ਮੂਹਰਲੇ ਅੱਸੀ ਪੈਸੇ, ਸਾਰਾ ਰੇਨ ਨਾਲ ਹੈ।
ਹਾਂ, ਹਜੇ ਤੱਕ ਆ ਮੋਹਰ ਮਾਰ ਦੋ ਹਜ਼ਾਰ ਮਾਡਲ ਦੇ ਨਾਲ ਦੀ ਆਉਂਦੀ ਹੈ ਜੀ, ਸਟਿੱਕਰ ਵੀ ਨਾਲ ਦੇ ਆ ਟਰੈਕਟਰ ਨੂੰ ਹਜੇ ਤੱਕ।
ਠੀਕ ਹੈ ਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਬਹੁਤ ਜ਼ਿਆਦਾ ਚੰਗਾ ਇੰਜਨ ਗੇਅਰ ਦਾ ਵੀ, ਸਾਰੇ ਮਗਰਾੜ ਮਰੂੜ ਹਜੇ ਤੱਕ ਟਰੈਕਟਰ ਦੇ ਨਾਲ ਦੇ ਆ ਜੀ ਪੂਰਾ।
ਇੰਜਨ ਗੇਅਰ ਦਾ ਵੀ ਚੰਗਾ ਹੈ, ਮਗਰਾਟ ਵੀ ਨਾਲ ਦੇ ਨੇ। ਛਤਰੀ ਮਿਲੂ?
ਹਾਂ, ਛਤਰੀ ਹੈ ਨੀ ਗੀ, ਡੰਡਾ ਫੱਟੀ ਨਾਲ ਹੈ ਜੀ।
ਹਾਂਜੀ, ਡੰਡਾ ਫੱਟੀ ਡਰਾਵਲ ਨਾਲ ਹੈ ਬਈ, ਛਤਰੀ ਹੈ ਨਹੀਂ ਗੀ।
ਹਾਂ,
ਤੇ ਇੰਜਨ ਗੇਅਰ ਦਾ ਚੰਗਾ ਹੈ ਤੇ ਦੋ ਹਜ਼ਾਰ ਮਾਡਲ, ਇੱਕ ਪਚੱਤਰ ਡਿਮਾਂਡ ਹੈ। ਕਿੰਨੇ ਦਾ ਦੇਣਾ?
ਇਹ ਇੱਕ ਪੈਂਹਠ ਦਾ ਦੇ ਦੇਂਗੇ।
ਇੱਕ ਲੱਖ ਪੈਂਹਠ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ। ਤੇ ਨਿੱਕੇ ਇਸ ਤੋਂ ਇਲਾਵਾ ਤੇ ਤੇਰਾਂ ਮਾਡਲ ਸੱਠ ਫਾਰਮ,
ਅੱਗੇ ਚੌਦਾਂ ਤੇਰਾਂ ਮਾਡਲ ਜੀ। ਹਾਂ, ਜਮਾਂ ਨਵਾਂ ਟਰੈਕਟਰ, ਚੌਦਾਂ ਸੌ ਘੰਟਾ ਚੱਲਿਆ ਵਾ, ਨਾਲ ਦੇ ਟਾਇਰ ਆ ਟਰੈਕਟਰ ਨੂੰ, ਸਾਰਾ ਜੈਨੂਅਨ ਟਰੈਕਟਰ ਹੈ ਜੀ, ਕੱਲੀ ਕੱਲੀ ਸੈਲਫ ਖੁੱਲੀ ਹੈਗੀ।
ਠੀਕ ਹੈ ਜੀ, ਸਾਰਾ ਜੈਨੀਅਨ ਹੈ, ਕੱਲੀ ਸੈਲਫ ਖੁੱਲੀ ਹੋਈ ਹੈ।
ਹੂੰ ਪੂਰਾ ਚੰਗੀ ਤਰ੍ਹਾਂ ਚੈੱਕ ਕਰਾ ਦੇ, ਮਾਰਕਾ ਵੀ ਟਾਇਰਾਂ ਤੇ ਵੀ ਹੈਗਾ ਇਹਦੇ ਤੇਰਾਂ ਦਾ ਆ ਪਿਆ।
ਠੀਕ, ਹਾਂਜੀ, ਤੇਰਾਂ ਦਾ ਮਾਲਕ ਹੈ ਮਿੱਤਰੋ,
ਹੂੰ ਪਿੱਛੋਂ ਪੂਰਾ ਐ ਮਗਰਾੜ ਮਰੂੜ ਪੂਰਾ ਸਾਫ ਸੁਥਰੇ, ਅਜੇ ਤੱਕ ਸਟਿੱਕਰ ਵੀ ਉਵੇਂ ਪਏ।
ਪੂਰਾ ਸਾਫ ਸੁਥਰਾ ਪਿਆ ਹੈ ਤੇ ਟੈਪ ਵਗੈਰਾ ਚੜੀ ਹੋਈ ਹੈ।
ਹਾਂ ਹਾਂ, ਜਮਾਂ ਨਵਾਂ ਟਰੈਕਟਰ ਹੈਗਾ, ਚੌਦਾਂ ਸੌ ਘੰਟਾ ਜੈਨੂਅਨ ਚੱਲਿਆ ਵਾ, ਨਾਲ ਦੇ ਟਾਇਰ ਆ ਟਰੈਕਟਰ ਨੂੰ, ਕੋਈ ਨਟ ਨਹੀਂ ਹਜੇ ਤੱਕ।
ਠੀਕ ਹੈ, ਠੀਕ ਹੈ ਜੀ, ਖੁੱਲੇ ਪਲੇਟਫਾਰਮ 'ਚ ਆ ਗਿਆ।
ਹਾਂ, ਖੁੱਲੇ ਪਲੇਟਫਾਰਮ 'ਚ ਹਜੇ ਤੱਕ ਕੋਈ ਨਟ ਵਗੈਰਾ ਕੁਛ ਨਹੀਂ ਖੁੱਲਿਆ ਹੈਗਾ, ਸਾਰੇ ਕਲੱਚ ਵੀ ਨਹੀਂ ਖੁੱਲਿਆ ਹਜੇ ਤੱਕ ਟਰੈਕਟਰ ਦਾ, ਜਮਾਂ ਨਵਾਂ ਟਰੈਕਟਰ ਹੈ ਜਿਹਨੂੰ ਆਪਾਂ ਕਹਿ ਸਕਦੇ।
ਠੀਕ ਹੈ, ਠੀਕ ਹੈ ਜੀ। ਜਮਨ ਨਵਾਂ ਟਰੈਕਟਰ ਹੈ ਬਾਈ ਤੇ ਡਬਲ ਕਲੱਚ ਫੁੱਲ।
ਹਾਂ, ਫੁੱਲ ਟੌਪ ਮਾਡਲ ਹੈ, ਡਬਲ ਕਲੱਚ ਹੈ।
ਹਾਂ, ਤੇਰਾਂ ਮਾਡਲ ਤੇ ਰੇਟ?
ਹਾਂ, ਤੇਲ, ਬ੍ਰੇਕ, ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਹੈ ਜੀ, ਪਾਵਰ ਸਟੀਅਰਿੰਗ।
ਰੇਟ?
ਰੇਟ ਇਹਦਾ ਚਾਰ ਪੰਦਰਾਂ ਜੀ, ਚਾਰ ਲੱਖ ਦਾ ਦੇ ਦਿਆਂਗੇ
ਚਾਰ ਲੱਖ ਦਾ ਬਾਈ ਕਹਿੰਦਾ ਛੱਡਾਂਗੇ ਮੌਕੇ ਤੇ, ਤੇ ਬਾਕੀ ਮੌਕੇ ਤੇ ਹੋਰ ਵੀ ਮਾੜਾ ਮੋਟਾ ਮਾਨਤਾਨ ਹੋ ਜੂ।
ਮੌਕੇ ਤੇ। ਹਾਂ
ਨਿੱਕੇ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਬਾਈ?
ਹਾਂ, ਹੋਰ ਵੀ ਹੈਗੇ ਟਰੈਕਟਰ ਜੀ, ਦੋ ਤਿੰਨ ਟਰੈਕਟਰ।
ਅੱਛਾ ਜੀ, ਕਿਹੜੇ ਕਿਹੜੇ?
ਫਾਰਮ ਪੰਤਾਲੀ ਹੈਗਾ ਚਾਰ ਮਾਡਲ ਜੀ, ਸੱਤ ਮਾਡਲ ਸੱਠ ਹੈਗਾ ਜੀ।
ਹਾਂਜੀ, ਠੀਕ ਹੈ ਜੀ।
ਇਹ ਦਿਉਣ ਪਿੰਡ ਆਪਣਾ ਜੀ।
ਹਾਂਜੀ,
ਫੋਨ ਨੰਬਰ ਹੈਗਾ ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ, ਅਠਾਨਵੇਂ ਜ਼ੀਰੋ ਛੱਤੀ ਬਾਰਾਂ ਸੱਤ ਨੜਿਨਵੇਂ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਓਕੇ ਵੀਰੇ।
ਲਓ ਵੀ ਮਿੱਤਰੋ, ਬਾਈ ਨਾਲ ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।